ਇਹ ਹਜ਼ੀਰਾ ਬਾਰੇ ਤੋਂ ਸ਼ੁਰੂ ਹੋ ਕੇ ਇਸ ਤੋਂ ਬਾਅਦ ਆਪਾਂ ਇਹਨੂੰ ਪਹਾੜੀ ਗੇਟ ਦੇ ਵਿੱਚ ਲੈ ਕੇ ਧਰਮਪੁਰਾ, ਪਹਾੜੀ ਗੇਟ, ਸਰਕੂਲਰ ਰੋਡ, ਹਜ਼ੂਰੀ ਗੇਟ ਤੋਂ ਹੋ ਕੇ ਫਿਰ ਸਾਰੇ ਸ਼ਹਿਰ ਦੇ ਭ੍ਰਮਣ ਕਰਕੇ ਆਪਾਂ ਇੱਥੇ ਸਮਾਪਨ ਕਰ। ਮਕਸਦ ਇਹਦਾ ਸਿਰਫ ਇੱਕ ਪ੍ਰਭੂ ਰਾਮ ਦੇ ਜਿਹੜੇ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਲੋਕਾਂ ਨੂੰ ਜਾਗਰਿਤ ਕਰਨਾ ਹੈ ਕਿ ਲੋਕ ਭੁੱਲ ਨਾ ਜਾਣ, ਕੱਲ ਦਾ ਦੀਵਾਲੀ ਆਪਾਂ ਪ੍ਰਭੂ ਰਾਮ ਦੇ ਨਾਮ ਨਾਲ ਮਨਾਵਾਂਗੇ।
ਜੈ ਸ਼੍ਰੀ ਰਾਮ ਜੀ। ਹਨੀ ਮਿੱਤਲ, ਵਿਭਾਗ ਮੰਤਰੀ, ਵਿਸ਼ਵ ਹਿੰਦੂ ਪਰਿਸ਼ਦ। ਸੰਦੇਸ਼ ਪੂਰਾ ਸਾਫ਼ ਆ, ਚਾਹੇ ਅਸੀਂ ਬਾਜ਼ਾਰ ਜਾ ਰਹੇ ਹਾਂ, ਚਾਹੇ ਟੀਵੀ ਲਗਾ ਰਹੇ ਹਾਂ, ਚਾਹੇ ਕੋਈ ਵੀ ਮਾਹੌਲ ਆ, ਪੂਰਾ ਰਾਮਮय ਮਾਹੌਲ ਬਣਿਆ ਦਾ ਜੀ। ਲਗਾਤਾਰ 10-15 ਦਿਨ ਅਕਸ਼ਤ ਵੰਡਣ ਤੋਂ ਬਾਅਦ ਇਹ ਇੱਕ ਰਿਮਾਂਡਰ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਇਹਨੂੰ ਲੈ ਸਕਦੇ ਹਾਂ। ਕੱਲ ਦੀ ਤਿਆਰੀ ਭਵਯ ਤਿਆਰੀ ਹੈ। ਹਰ ਘਰ ਦੇ ਵਿੱਚ ਲਾਈਟਾਂ ਲੱਗ ਰਹੀਆਂ ਨੇ, ਦੀਵਿਆਂ ਦੀ ਤਿਆਰੀ, ਦੀਵੇ ਜਗ ਰਹੇ ਨੇ, ਸਾਰਾ ਸ਼ਹਿਰ, ਸਾਰਾ ਦੇਸ਼ ਰਾਮਮय ਹੋਇਆ ਦਾ ਵਾ। ਹੁਣ ਸਿਰਫ ਕੁਝ ਹੀ ਘੰਟਿਆਂ ਦਾ ਸਮੇਂ ਰਹਿ ਗਿਆ ਹੈ ਮੰਦਿਰ ਨਿਰਮਾਣ ਦੇ ਵਿੱਚ। ਇਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਹੈ। ਇਹ ਰਾਮ ਮੰਦਿਰ ਨਹੀਂ, ਰਾਸ਼ਟਰ ਮੰਦਿਰ ਦੇ ਰੂਪ ਦੇ ਵਿੱਚ ਮੰਨਿਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਇੱਕ ਗੱਲ ਕਹੀਏ ਕਿ 22 ਜਨਵਰੀ 2024 ਤੋਂ ਬਾਅਦ ਦਾ ਹਿੰਦੁਸਤਾਨ ਦੁਨੀਆ ਦੇਖੇਗੀ।
ਦੇਖੋ, ਜਿਸ ਤਰ੍ਹਾਂ ਕਿ ਪੂਰੇ ਦੇਸ਼ ਦੇ ਅੰਦਰ ਇੱਕ ਰਾਮਮय ਮਾਹੌਲ ਬਣਿਆ ਪਿਆ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ 22 ਤਰੀਕ ਨੂੰ ਜਿਹੜਾ 11 ਤੋਂ 1 ਵਜੇ ਤੱਕ ਹੋਣਾ, ਔਰ ਪੂਰੇ ਦੇਸ਼ ਦੇ ਅੰਦਰ ਇਹਦੀ ਤਿਆਰੀਆਂ ਇੱਕ ਉਤਸਵ ਦੇ ਮਾਹੌਲ ਦੇ ਮੁਤਾਬਕ ਬਣਾਈਆਂ ਜਾ ਰਹੀਆਂ। ਔਰ ਹਰ ਬੰਦਾ ਇਹ ਚਾਹੁੰਦਾ, ਹਰ ਇਨਸਾਨ, ਹਰ ਸਨਾਤਨੀ ਇਹ ਚਾਹੁੰਦਾ ਕਿ ਕਿਤੇ ਮੈਂ ਇਸ ਕਾਰਜ ਦਾ ਹਿੱਸਾ ਬਣਨ ਤੋਂ ਰਹਿ ਨਾ ਜਾਵਾਂ। ਖੁੱਲੇ ਤੌਰ ਤੇ ਬਹੁਤ ਜ਼ਿਆਦਾ ਪ੍ਰੋਗਰਾਮ ਜਿਹੜੇ ਨਿਸ਼ਚਿਤ ਹੋਏ ਹੋ ਰਹੇ ਆ, ਪਰ ਕੁਝ ਲੋਕ ਐਸੇ ਨੇ ਜਿਹੜੇ ਬਿਨਾਂ ਦੱਸਿਓ ਵੀ ਕਾਰਜਕ੍ਰਮ ਦਾ ਹਿੱਸਾ ਬਣ ਰਹੇ ਆ। ਔਰ ਪੂਰੇ ਦੇਸ਼ ਦੇ ਅੰਦਰ ਅੱਜ ਇੱਕ ਉਤਸਵ ਦਾ ਮਾਹੌਲ ਆ ਔਰ ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਰਾਮ ਪ੍ਰਤਿਸ਼ਠਾ ਕੱਲ ਜਿਹੜੀ ਹੋਣੀ, ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਹਦੇ ਅੰਦਰ ਹਰ ਬੰਦਾ ਭਾਗ ਲੈ ਸਕੇ। ਇਹਦੇ ਉਪਲਕਸ਼ 'ਚ ਦ੍ਰਿਸ਼ਟੀ ਕਲੱਬ ਵੱਲੋਂ ਅੱਜ ਇੱਕ ਚੇਤਨਾ ਯਾਤਰਾ ਕੱਢੀ ਜਾ ਰਹੀ ਲੋਕਾਂ ਨੂੰ ਚੇਤਾਉਣ ਵਾਸਤੇ ਕਿ ਘਰ ਘਰ ਅਕਸ਼ਤ ਵੰਡੇ ਗਏ, ਪਰ ਉਹਦੇ ਬਾਵਜੂਦ ਲੋਕਾਂ ਨੂੰ ਦੱਸਿਆ ਜਾ ਰਿਹਾ ਕੱਲ 22 ਤਰੀਕ ਨੂੰ ਜਿਹੜਾ ਕਾਰਜਕ੍ਰਮ ਆ, ਉਹ ਆਪਣੇ ਘਰ ਨੂੰ, ਆਪਣੇ ਮੁਹੱਲੇ ਨੂੰ ਅਯੋਧਿਆ ਮੰਨ ਕੇ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਕਰੋ, ਕਿਉਂਕਿ ਬਹੁਤ ਹੀ ਲੰਬੇ ਸਮੇਂ ਬਾਅਦ, ਲਗਭਗ 500 ਸਾਲ ਦੇ ਬਾਅਦ, ਸਾਡੇ ਪੂਰਵਜਾਂ ਦੇ ਸੰਘਰਸ਼ ਤੋਂ ਬਾਅਦ ਸਾਡੀ ਜਨਰੇਸ਼ਨ ਨੂੰ, ਸਾਡੀ ਅੱਜ ਕੌਮ ਨੂੰ ਅੱਜ ਇਹ ਦਿਨ ਵੇਖਣ ਦਾ ਮੌਕਾ ਮਿਲ ਰਿਹਾ। ਸਾਡੀ ਬਹੁਤ ਹੀ ਸੁਭਾਗਿਆਸ਼ਾਲੀ ਆ। ਇਸ ਕਰਕੇ ਅਸੀਂ ਸਾਰਿਆਂ ਨੂੰ, ਸਾਰੇ ਸਨਾਤਨੀਆਂ ਨੂੰ, ਸਾਰੇ ਦੇਸ਼ ਪ੍ਰੇਮੀਆਂ ਨੂੰ ਇੱਕ ਅਪੀਲ ਕਰਾਂਗੇ ਕਿ ਕੱਲ 22 ਤਰੀਕ ਨੂੰ ਦੀਪਾਵਲੀ ਦੇ ਰੂਪ 'ਚ ਮਨਾਇਆ ਜਾਏ ਔਰ ਘਰ ਘਰ ਜਿਹੜਾ ਵਾ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਹੋਏ, ਜੋ ਕਿ ਆਉਣ ਵਾਲਾ ਸਮਾਂ ਜਿਹੜਾ ਯੁੱਗ ਹੈ ਉਹ ਰਾਮ ਰਾਜ ਦਾ ਸ਼ੁਰੂ ਹੋ ਗਿਆ। ਔਰ ਬਿਲਕੁਲ ਸਹੀ ਗੱਲ ਹੈ ਕਿ ਉਸ ਮੰਦਰ ਕੱਲਾ ਮੰਦਰ ਨਹੀਂਗਾ, ਰਾਸ਼ਟਰ ਦਾ ਨਿਰਮਾਣ ਹੋ ਰਿਹਾ। ਉੱਥੋਂ ਦਿਸ਼ਾ ਔਰ ਦਸ਼ਾ ਜਿਹੜੀ ਹੈ ਪੂਰੇ ਸਮਾਜ ਨੂੰ, ਪੂਰੇ ਦੇਸ਼ ਨੂੰ ਮਿਲੇਗੀ।
ਇਹ ਹਜ਼ੀਰਾ ਬਾਰੇ ਤੋਂ ਸ਼ੁਰੂ ਹੋ ਕੇ ਇਸ ਤੋਂ ਬਾਅਦ ਆਪਾਂ ਇਹਨੂੰ ਪਹਾੜੀ ਗੇਟ ਦੇ ਵਿੱਚ ਲੈ ਕੇ ਧਰਮਪੁਰਾ ਪਹਾੜੀ ਗੇਟ, ਸਰਕੂਲਰ ਰੋਡ, ਹਜ਼ੂਰੀ ਗੇਟ ਤੋਂ ਹੋ ਕੇ ਫਿਰ ਸਾਰੇ ਸ਼ਹਿਰ ਦੇ ਭ੍ਰਮਣ ਕਰਕੇ ਆਪਾਂ ਇੱਥੇ ਸਮਾਪਨ ਕਰ। ਮਕਸਦ ਇਹਦਾ ਸਿਰਫ ਇੱਕ ਪ੍ਰਭੂ ਰਾਮ ਦੇ ਜਿਹੜੇ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਲੋਕਾਂ ਨੂੰ ਜਾਗਰਿਤ ਕਰਨਾ ਹੈ ਕਿ ਲੋਕ ਭੁੱਲ ਨਾ ਜਾਣ, ਕੱਲ ਦਾ ਦੀਵਾਲੀ ਆਪਾਂ ਪ੍ਰਭੂ ਰਾਮ ਦੇ ਨਾਮ ਨਾਲ ਮਨਾਵਾਂਗੇ।
ਜੈ ਸ਼੍ਰੀ ਰਾਮ ਜੀ। ਹਨੀ ਮਿੱਤਲ, ਵਿਭਾਗ ਮੰਤਰੀ, ਵਿਸ਼ਵ ਹਿੰਦੂ ਪਰਿਸ਼ਦ। ਸੰਦੇਸ਼ ਪੂਰਾ ਸਾਫ਼ ਆ, ਚਾਹੇ ਅਸੀਂ ਬਾਜ਼ਾਰ ਜਾ ਰਹੇ ਹਾਂ, ਚਾਹੇ ਟੀਵੀ ਲਗਾ ਰਹੇ ਹਾਂ, ਚਾਹੇ ਕੋਈ ਵੀ ਮਾਹੌਲ ਆ, ਪੂਰਾ ਰਾਮਮय ਮਾਹੌਲ ਬਣਿਆ ਦਾ ਜੀ। ਲਗਾਤਾਰ 10-15 ਦਿਨ ਅਕਸ਼ਤ ਵੰਡਣ ਤੋਂ ਬਾਅਦ ਇਹ ਇੱਕ ਰਿਮਾਂਡਰ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਇਹਨੂੰ ਲੈ ਸਕਦੇ ਹਾਂ। ਕੱਲ ਦੀ ਤਿਆਰੀ ਭਵਯ ਤਿਆਰੀ ਹੈ। ਹਰ ਘਰ ਦੇ ਵਿੱਚ ਲਾਈਟਾਂ ਲੱਗ ਰਹੀਆਂ ਨੇ, ਦੀਵਿਆਂ ਦੀ ਤਿਆਰੀ, ਦੀਵੇ ਜਗ ਰਹੇ ਨੇ, ਸਾਰਾ ਸ਼ਹਿਰ, ਸਾਰਾ ਦੇਸ਼ ਰਾਮਮय ਹੋਇਆ ਦਾ ਵਾ। ਹੁਣ ਸਿਰਫ ਕੁਝ ਹੀ ਘੰਟਿਆਂ ਦਾ ਸਮੇਂ ਰਹਿ ਗਿਆ ਹੈ ਮੰਦਿਰ ਨਿਰਮਾਣ ਦੇ ਵਿੱਚ। ਇਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਹੈ। ਇਹ ਰਾਮ ਮੰਦਿਰ ਨਹੀਂ, ਰਾਸ਼ਟਰ ਮੰਦਿਰ ਦੇ ਰੂਪ ਦੇ ਵਿੱਚ ਮੰਨਿਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਇੱਕ ਗੱਲ ਕਹੀਏ ਕਿ 22 ਜਨਵਰੀ 2024 ਤੋਂ ਬਾਅਦ ਦਾ ਹਿੰਦੁਸਤਾਨ ਦੁਨੀਆ ਦੇਖੇਗੀ।
ਦੇਖੋ, ਜਿਸ ਤਰ੍ਹਾਂ ਕਿ ਪੂਰੇ ਦੇਸ਼ ਦੇ ਅੰਦਰ ਇੱਕ ਰਾਮਮय ਮਾਹੌਲ ਬਣਿਆ ਪਿਆ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ 22 ਤਰੀਕ ਨੂੰ ਜਿਹੜਾ 11 ਤੋਂ 1 ਵਜੇ ਤੱਕ ਹੋਣਾ, ਔਰ ਪੂਰੇ ਦੇਸ਼ ਦੇ ਅੰਦਰ ਇਹਦੀ ਤਿਆਰੀਆਂ ਇੱਕ ਉਤਸਵ ਦੇ ਮਾਹੌਲ ਦੇ ਮੁਤਾਬਕ ਬਣਾਈਆਂ ਜਾ ਰਹੀਆਂ। ਔਰ ਹਰ ਬੰਦਾ ਇਹ ਚਾਹੁੰਦਾ, ਹਰ ਇਨਸਾਨ, ਹਰ ਸਨਾਤਨੀ ਇਹ ਚਾਹੁੰਦਾ ਕਿ ਕਿਤੇ ਮੈਂ ਇਸ ਕਾਰਜ ਦਾ ਹਿੱਸਾ ਬਣਨ ਤੋਂ ਰਹਿ ਨਾ ਜਾਵਾਂ। ਖੁੱਲੇ ਤੌਰ ਤੇ ਬਹੁਤ ਜ਼ਿਆਦਾ ਪ੍ਰੋਗਰਾਮ ਜਿਹੜੇ ਨਿਸ਼ਚਿਤ ਹੋਏ ਹੋ ਰਹੇ ਆ, ਪਰ ਕੁਝ ਲੋਕ ਐਸੇ ਨੇ ਜਿਹੜੇ ਬਿਨਾਂ ਦੱਸਿਓ ਵੀ ਕਾਰਜਕ੍ਰਮ ਦਾ ਹਿੱਸਾ ਬਣ ਰਹੇ ਆ। ਔਰ ਪੂਰੇ ਦੇਸ਼ ਦੇ ਅੰਦਰ ਅੱਜ ਇੱਕ ਉਤਸਵ ਦਾ ਮਾਹੌਲ ਹੈ ਔਰ ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਰਾਮ ਪ੍ਰਤਿਸ਼ਠਾ ਕੱਲ ਜਿਹੜੀ ਹੋਣੀ, ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਹਦੇ ਅੰਦਰ ਹਰ ਬੰਦਾ ਭਾਗ ਲੈ ਸਕੇ। ਇਹਦੇ ਉਪਲਕਸ਼ 'ਚ ਦ੍ਰਿਸ਼ਟੀ ਕਲੱਬ ਵੱਲੋਂ ਅੱਜ ਇੱਕ ਚੇਤਨਾ ਯਾਤਰਾ ਕੱਢੀ ਜਾ ਰਹੀ ਲੋਕਾਂ ਨੂੰ ਚੇਤਾਉਣ ਵਾਸਤੇ ਕਿ ਘਰ ਘਰ ਅਕਸ਼ਤ ਵੰਡੇ ਗਏ, ਪਰ ਉਹਦੇ ਬਾਵਜੂਦ ਲੋਕਾਂ ਨੂੰ ਦੱਸਿਆ ਜਾ ਰਿਹਾ ਕੱਲ 22 ਤਰੀਕ ਦਾ ਕਾਰਜਕ੍ਰਮ ਆ, ਉਹ ਆਪਣੇ ਘਰ ਨੂੰ, ਆਪਣੇ ਮੁਹੱਲੇ ਨੂੰ ਅਯੋਧਿਆ ਮੰਨ ਕੇ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਕਰੋ, ਕਿਉਂਕਿ ਬਹੁਤ ਹੀ ਲੰਬੇ ਸਮੇਂ ਬਾਅਦ, ਲਗਭਗ 500 ਸਾਲ ਦੇ ਬਾਅਦ, ਸਾਡੇ ਪੂਰਵਜਾਂ ਦੇ ਸੰਘਰਸ਼ ਤੋਂ ਬਾਅਦ ਸਾਡੀ ਜਨਰੇਸ਼ਨ ਨੂੰ, ਸਾਡੀ ਅੱਜ ਕੌਮ ਨੂੰ ਅੱਜ ਇਹ ਦਿਨ ਵੇਖਣ ਦਾ ਮੌਕਾ ਮਿਲ ਰਿਹਾ। ਸਾਡੀ ਬਹੁਤ ਹੀ ਸੁਭਾਗਿਆਸ਼ਾਲੀ ਆ। ਇਸ ਕਰਕੇ ਅਸੀਂ ਸਾਰਿਆਂ ਨੂੰ, ਸਾਰੇ ਸਨਾਤਨੀਆਂ ਨੂੰ, ਸਾਰੇ ਦੇਸ਼ ਪ੍ਰੇਮੀਆਂ ਨੂੰ ਇੱਕ ਅਪੀਲ ਕਰਾਂਗੇ ਕਿ ਕੱਲ 22 ਤਰੀਕ ਨੂੰ ਦੀਪਾਵਲੀ ਦੇ ਰੂਪ 'ਚ ਮਨਾਇਆ ਜਾਏ ਔਰ ਘਰ ਘਰ ਜਿਹੜਾ ਵਾ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਹੋਏ, ਜੋ ਕਿ ਆਉਣ ਵਾਲਾ ਸਮੇਂ ਜਿਹੜਾ ਯੁੱਗ ਹੈ ਉਹ ਰਾਮ ਰਾਜ ਦਾ ਸ਼ੁਰੂ ਹੋ ਗਿਆ। ਔਰ ਬਿਲਕੁਲ ਸਹੀ ਗੱਲ ਹੈ ਕਿ ਉਸ ਮੰਦਰ ਕੱਲਾ ਮੰਦਰ ਨਹੀਂਗਾ, ਰਾਸ਼ਟਰ ਦਾ ਨਿਰਮਾਣ ਹੋ ਰਿਹਾ, ਉੱਥੋਂ ਦਿਸ਼ਾ ਔਰ ਦਸ਼ਾ ਜਿਹੜੀ ਹੈ ਪੂਰੇ ਸਮਾਜ ਨੂੰ, ਪੂਰੇ ਦੇਸ਼ ਨੂੰ ਮਿਲੇਗੀ।